ਅੱਜ ਦਾ ਇਹ ਜਨਰਲ ਵਿਸ਼ੇਸ਼ ਇਕੱਤਰਤਾ ਜਿਹੜੀ ਆ, ਉਹ ਸਾਰਿਆਂ ਨੂੰ ਟੈਲੀਫੋਨਾਂ ਤੇ ਵੀ ਤੇ ਸਕੱਤਰ ਵੱਲੋਂ ਵੀ ਜਿਹੜੀ ਉਹ ਦੱਸੀ ਗਈ। ਮੈਂ ਪੰਜ ਚਾਰ ਮਿੰਟ ਤੁਹਾਡੇ ਕੋਲੋਂ, ਕਿਉਂਕਿ ਵੱਖ-ਵੱਖ ਬੁਲਾਰਿਆਂ ਨੇ ਆਪਣੇ ਫਿਰ ਵਿਚਾਰ ਵੀ ਪੇਸ਼ ਕਰਨੇ। ਪਿਛਲੇ ਕੁਝ ਸਮੇਂ ਤੋਂ ਮੈਂ ਦੇਖ ਰਿਹਾ ਲਗਾਤਾਰ ਬੇਅਦਬੀਆਂ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਉਹ ਵਾਧਾ ਹੁੰਦਾ ਜਾ ਰਿਹਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਲੀ ਬੋਲਦੀ ਆ, ਨਾ ਤਾਂ ਕੋਈ ਜਥੇਬੰਦੀ ਉਹ 'ਤੇ ਆਪਣਾ ਕਮੈਂਟ ਕਰਦੀ ਆ, ਨਾ ਕੋਈ ਇੰਡੀਵਿਜੂਅਲ ਤੌਰ ਤੇ ਕੋਈ ਨਿੰਦਾ ਜਾਂ ਉਹਨੂੰ ਕੰਡੈਮ ਕਰਨ ਦਾ ਕੋਈ ਯਤਨ ਨਹੀਂ ਕਰਦਾ। ਮੈਂ ਇਹ ਤਾਂ ਅੱਜ ਇਹ ਜਿਹੜਾ ਇਜਲਾਸ ਦੀ ਪਹਿਲਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਾ। ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਭ ਤੋਂ ਵੱਡੀ ਘਟਨਾ ਮੈਂ ਸਮਝਦਾ ਵਾਪਰੀ ਸੀ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪ ਬਰਕਤ ਤੇ ਰਹਿਮਤ ਕੀਤੀ, ਪਰ ਐਵੇਂ ਮਹਿਸੂਸ ਹੁੰਦਾ ਕਿ ਉਸ ਵਾਰੀ ਵੀ ਮੂੰਹ ਦੇ ਵਿੱਚ ਘੁੰਗਣੀਆਂ ਪੈ ਗਈਆਂ ਚੰਦ ਬੰਦਿਆਂ ਨੂੰ ਛੱਡ ਕੇ, ਜਦ ਕਿ ਸਭ ਤੋਂ ਵੱਡੀ ਉਹ ਬੇਅਦਬੀ ਸੀ। ਉਸ ਤੋਂ ਬਾਅਦ ਹੋਰ ਬੇਅਦਬੀਆਂ ਦਾ ਵੀ ਬੜਾ ਲੰਮਾ ਦੌਰ ਚੱਲਿਆ, ਪਰ ਜਿੱਦਾਂ ਇੱਕ ਹਵਾ ਦਾ ਬੁੱਲਾ ਨਹੀਂ ਹੁੰਦਾ ਵੀ ਕੋਈ ਨਹੀਂ, ਚਾਹੇ ਉਹ ਮੋਰਿੰਡੇ ਹੋਈ, ਚਾਹੇ ਅਨੰਦਪੁਰ ਸਾਹਿਬ ਹੋਈ, ਚਾਹੇ ਪਟਿਆਲੇ ਹੋਈ, ਹੁਣ ਵੀ ਹੋਈ ਜਾ ਰਹੀ ਹੈ। ਪਰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੁਹਾਡੀ ਸੰਸਥਾ, ਇਹਨੂੰ ਬੋਲਣਾ ਚਾਹੀਦਾ ਤੇ ਬੋਲਣਾ ਚਾਹੀਦਾ ਜ਼ਰੂਰੀ ਆ। ਪਰ ਜਿਸਲੇ ਆਮ ਮੈਂ ਦੇਖਦਾ ਜਥੇਬੰਦੀਆਂ ਜਿਹੜੀਆਂ ਇਹਨਾਂ ਗੱਲਾਂ ਤੋਂ ਗੁਰੇਜ਼ ਕਰਦੀਆਂ, ਸ਼ਾਇਦ ਤਾਂ ਸਰਕਾਰ ਦੇ ਬੋਝ ਥੱਲੇ ਆ, ਕੋਈ ਸਰਕਾਰ ਦਾ ਭੈ ਭਾਵ ਨਹੀਂ ਇੱਦਾਂ ਦੀ ਕੋਈ ਜਿਹੜੀ ਆ ਤੇ ਗੁਰੇਜ਼ ਕਰਦੇ ਆ। ਦੂਸਰੀ, ਮੈਂ ਬਹੁਤਿਆਂ ਨਾਲ ਸੰਪਰਕ ਵੀ ਕਰਦਾ, ਤੁਹਾਡੇ ਨਾਲ ਵੀ, ਸਾਰਿਆਂ ਨਾਲ, ਦੂਸਰਿਆਂ ਨਾਲ ਵੀ। ਇੱਕ ਗੱਲ ਉੱਭਰ ਕੇ ਸਾਹਮਣੇ ਆਈ ਵੀ ਜੀ ਬਰਗਾੜੀ ਕਾਂਡ ਜਿਹੜਾ ਆ, ਬਰਗਾੜੀ ਕਾਂਡ ਬਾਰੇ ਪਹਿਲਾਂ ਦੱਸੋ। ਪਹਿਲੀ ਗੱਲ, ਉਹ ਫੌਜਦਾਰੀ ਪਰਚੇ ਦਰਜ ਹੋ ਚੁੱਕੇ ਆ, ਉਹ ਫੌਜਦਾਰੀ ਦਾ ਦਾ ਟ੍ਰਾਇਲ ਜਿਹੜਾ ਉਹ ਸ਼ੁਰੂ ਹੋ ਚੁੱਕਾ। ਪਰ ਮੈਨੂੰ ਇਹ ਕਿ ਸਵਾਲ ਉੱਠਿਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਕੀਤਾ? ਆ ਇੱਕ ਗਜਟ ਆ, ਗਜਟ ਵੀਹ ਸੌ ਇੱਕੀ ਦਾ ਛਪਿਆ, ਤੁਹਾਨੂੰ ਸਾਰਿਆਂ ਨੂੰ ਚਿੱਠੀਆਂ ਜਾ ਚੁੱਕੀਆਂ। ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਧੇ ਤੌਰ ਤੇ ਨਿੰਦਾ ਨਹੀਂ ਕੀਤੀ, ਇਹਦੇ ਵਿੱਚ ਖਿਮਾ ਜਾਚਨਾ ਵੀ ਕੀਤੀ ਸੀ, ਆਪਾਂ ਐਸੇ ਹਾਊਸ ਦੇ ਵਿੱਚ ਮਤਾ ਪਾਇਆ। ਇਹ ਮੈਂ ਤਾਂ ਤੁਹਾਨੂੰ ਦਰਸਾ ਰਿਹਾ, ਉਹ ਫਿਰ ਪਿੱਛੇ ਨੂੰ ਕਹਾਣੀ ਚਲੀ ਜਾਂਦੀ। ਪੰਦਰਾਂ ਦੀ ਨੌਂ ਸਾਲ ਬਾਅਦ ਵੀ ਉਹ ਜਿਹੜੇ ਪੰਦਰਾਂ ਤੋਂ ਬਾਅਦ ਇੰਸੀਡੈਂਟ ਉਹ ਪੰਦਰਾਂ 'ਚ ਖਪੀ ਜਾ ਰਹੇ। ਹੁਣ ਮੈਂ ਕੌਮ ਨੂੰ ਵੀ ਕਹਿਣਾ ਚਾਹੁੰਦਾ, ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਹੁਣ ਪੰਦਰਾਂ ਦੇ ਵਿੱਚ ਹੀ ਸਾਰਾ ਪਾਈ ਜਾਈਏ, ਸਾਰਾ ਉਹਦੇ ਵਿੱਚ ਹੀ ਆਪਾਂ ਸਿੱਟੀ ਜਾਈਏ ਵੀ ਪਹਿਲਾਂ ਜੋ ਹੁਣ ਹੋ ਗਿਆ ਉਹਦੇ ਵਿੱਚ ਹੀ ਸਾਰਾ ਕੁਝ ਸੋਭੀ ਜਾਓ। ਕੀ ਹੁਣ ਉਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਉਹਨੂੰ ਆਪਾਂ ਬੇਅਦਬੀ ਨਹੀਂ ਗਿਣਦੇ?
ਇਹ ਇੱਕ ਸਵਾਲ ਉੱਠਿਆ ਆ। ਹੁਣ ਮੈਂ ਅੱਜ ਗਜਟ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਸਨਮੁਖ, ਉਹ ਦੋਏ ਜਿਹੜੇ ਸ਼ਹੀਦ ਸਿੰਘ ਉਹਨਾਂ ਦੀਆਂ ਅੱਜ ਕੇਂਦਰੀ ਅਜਾਇਬ ਘਰ ਦੇ ਵਿੱਚ ਫੋਟੋ ਲੱਗੀਆਂ, ਉਹ ਤੁਹਾਨੂੰ ਪਤਾ ਅੱਜ ਨੇ ਤਿੰਨ ਸਾਲ ਪਹਿਲਾਂ ਲੱਗ ਗਈਆਂ। ਫਿਰ ਆਹ ਮਤਾ ਜਿਹੜਾ ਤਿੰਨ ਸੌ ਤਰੇਹਠ, ਇਹ ਤੁਹਾਨੂੰ ਮੈਂ ਪੜ੍ਹ ਕੇ ਵੀ ਸੁਣਾ ਦਿੰਦਾ ਕੀ ਸੀ। ਭੌਰ ਸਾਹਿਬ ਵੱਲੋਂ ਇੱਥੇ ਮਤਾ ਪੇਸ਼ ਕੀਤਾ ਗਿਆ ਸੀ ਵੀ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਉਹ ਦਿੱਤਾ ਗਿਆ ਉਹਨਾਂ ਨੂੰ। ਪੈਸਾ ਕੋਈ ਮੁਆਵਜ਼ਾ ਮੈਂ ਸਮਝਦਾ ਸ਼ਹੀਦਾਂ ਦਾ ਕੋਈ ਮੁੱਲ ਨਹੀਂਗਾ, ਪਰ ਇਹ ਇੱਕ ਮਾਰਕ ਆਫ ਰਿਸਪੈਕਟ ਸੀਗਾ ਕਿ ਉਹਨਾਂ ਦੀਆਂ ਦੋ ਤਸਵੀਰਾਂ ਜਿਹੜੀਆਂ ਉਹ ਕੇਂਦਰੀ ਅਜਾਇਬ ਘਰ 'ਚ ਸੁਸ਼ੋਭਿਤ ਕੀਤੀਆਂ। ਇਹ ਮੈਂ ਤਾਂ ਪਿੱਛੇ ਨੂੰ ਥੋੜ੍ਹਾ ਜਿਹਾ ਤੁਹਾਨੂੰ ਲਿਜਾ ਰਿਹਾ। ਆਹ ਮਤਾ ਜਿਹੜਾ ਤਿੰਨ ਸੌ ਤਰੇਹਠ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ ਦਾ ਇਹ ਇਜਲਾਸ ਪਿਛਲੇ ਸਮੇਂ ਦੌਰਾਨ ਪਿੰਡ ਬਰਗਾੜੀ ਜ਼ਿਲ੍ਹਾ ਫਰੀਦਕੋਟ ਵਿਖੇ ਸ਼ਰਾਰਤੀ ਅਨਸਰਾਂ ਵੱਲੋਂ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਕਰਨ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ ਅਤੇ ਬੇਅਦਬੀ ਦੇ ਰੋਸ ਵਿੱਚ ਬਹਿਬਲ ਕਲਾਂ, ਕੋਟਕਪੂਰਾ ਤੇ ਹੋਰ ਸਥਾਨਾਂ ਵਿਖੇ ਸ਼ਾਂਤਮਈ ਧਰਨਾ ਦੇ ਰਹੀਆਂ ਸੰਗਤਾਂ ਉੱਪਰ ਪੁਲਿਸ ਵੱਲੋਂ ਲਾਠੀ ਚਾਰਜ ਅਤੇ ਗੋਲੀਆਂ ਚਲਾ ਕੇ ਸਿੰਘਾਂ ਨੂੰ ਸ਼ਹੀਦ ਕਰਨ ਅਤੇ ਸੰਗਤ ਉੱਪਰ ਤਸ਼ੱਦਦ ਕਰਕੇ ਬਹੁਤ ਸਾਰੇ ਵਿਅਕਤੀਆਂ ਨੂੰ ਜ਼ਖਮ ਕਰਨ ਦੀ ਜ਼ਖਮੀ ਕਰਨ ਦੀ ਨਿੰਦਾ ਕਰਦਾ ਹੈ। ਇਹ ਅਜਲਾਸ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਅਨਸਰਾਂ ਅਤੇ ਸ਼ਾਂਤਮਈ ਸੰਗਤ ਉੱਪਰ ਅਤਿਆਚਾਰ ਕਰਨ ਵਾਲੇ ਪੁਲਿਸ ਕਰਮਚਾਰੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦਾ ਹੈ। ਇਹ ਮਤਾ ਨੰਬਰ ਤਿੰਨ ਸੌ ਤਰੇਹਠ ਜੁਲਾਈ ਵੀਹ ਸੌ ਇੱਕੀ ਦੇ ਗਜਟ ਵਿੱਚ ਛਪ ਚੁੱਕਾ। ਮੈਂ ਤੁਹਾਨੂੰ ਸਿਮਰਤਾ ਸਹਿਤ ਬੇਨਤੀ ਕਰਦਾ ਕਿ ਆਪਾਂ ਕੌਮ ਦੇ ਤੁਹਾਨੂੰ ਮੈਂਬਰ ਚੁਣ ਕੇ ਭੇਜਿਆ ਜਾਂ ਦੂਸਰੀਆਂ ਜਥੇਬੰਦੀਆਂ ਜਿਹੜੇ ਨਹੀਂ ਵੀ ਮੈਂਬਰ ਉਹ ਵੀ ਬਰੋਬਰ ਹੀ ਆ, ਕਿਉਂਕਿ ਸਿੱਖ ਨੇ ਤਾਂ ਗੁਰੂ ਨੇ ਤਾਂ ਹਰ ਇੱਕ ਸਿੱਖ ਨੂੰ ਪ੍ਰਚਾਰਕ ਬਣਾਇਆ। ਪਰ ਆਪਾਂ ਕਈ ਵਾਰੀ ਕੁਤਾਹੀ ਕਰ ਜਾਂਦੇ ਆ। ਇਹ ਪਹਿਲੀਆਂ ਸੀ ਤੇ ਹੁਣ ਜਿਹੜੇ ਆ ਹੋਏ ਆ ਜਿਹੜੀ ਸੁਲਤਾਨਪੁਰ ਲੋਧੀ ਵਿਖੇ ਹੋਈ, ਮੈਂ ਤੁਹਾਨੂੰ ਸਾਰਿਆਂ ਨੂੰ ਥੋੜ੍ਹਾ ਜਿਹਾ ਪਿੱਛੇ ਨੂੰ ਲੈ ਕੇ ਜਾਂਦਾ ਕਿ ਆਪਾਂ ਦੋ ਤਰ੍ਹਾਂ ਪੁਲਿਸ ਦਾ ਸਿਸਟਮ ਚੱਲਦਾ। ਇੱਕ ਤਾਂ ਆ ਵੀ ਪਿੱਛੇ ਆਪਾਂ ਦੇਖਿਆ ਜਦੋਂ ਖਾੜਕੂਵਾਦ ਦਾ ਸਮਾਂ ਸੀ, ਲੈ ਕੇ ਜਾਂਦੇ ਸੀ, ਛਡਾਉਣ ਪੈ ਗਏ, ਗੋਲੀਆਂ ਚੱਲੀਆਂ, ਦਵਲਿਓ ਗੋਲੀਆਂ ਦੇ ਵਿੱਚ ਇੰਨੇ ਮਰ ਗਏ। ਹੁਣ ਇਹ ਜਿਹੜੀ ਇਹ ਘਟਨਾ ਸੀ ਇਹ ਉੱਥੇ ਆ ਗੁਰਦੁਆਰਾ ਅਕਾਲ ਬੁੰਗਾ ਦੀ, ਜਿਹੜਾ ਬੇਰ ਸਾਹਿਬ ਦੇ ਬਿਲਕੁਲ ਮੋਹਰੇ ਸਾਹਮਣੇ ਆ, ਤੇ ਉੱਥੇ ਸਾਹਿਬਾਂ ਦਾ ਪ੍ਰਕਾਸ਼ ਦਿਹਾੜਾ ਵੀ ਸੀ। ਕਬਜ਼ਿਆਂ ਨੂੰ ਛੱਡੋ, ਮੈਂ ਸਿੰਘ ਸਾਹਿਬ ਬੈਠੇ ਆ, ਇਹਨਾਂ ਨੂੰ ਚਿੱਠੀ ਦੇ ਕੇ ਗਏ ਆ, ਉਹਨਾਂ ਦਾ ਅਸੀਂ ਟਾਈਟਲ ਨਹੀਂ ਡਿਸਾਈਡ ਕਰਨਾ, ਅਸੀਂ ਕਿਸੇ ਦਾ ਕਬਜ਼ਾ ਨਹੀਂ ਦਵਾਉਣਾ, ਨਾ ਅਸੀਂ ਕਬਜ਼ਾ ਕਿਸੇ ਦਾ ਖੋਹਣਾ, ਤੇ ਨਾ ਸਾਡਾ ਇਹ ਮਕਸਦ ਹੈ। ਹਾਂ, ਕੋਈ ਸਹਾਇਤਾ ਮੰਗੂਗਾ ਸਹਾਇਤਾ ਜ਼ਰੂਰ ਕਰਾਂਗੇ।
ਉੱਥੇ ਮੋਹਰਲੇ ਪਾਸੇ ਇੱਕ ਤਾਂ ਸਤਿਗੁਰਾਂ ਦਾ ਪ੍ਰਕਾਸ਼ ਆ, ਅਖੰਡ ਪਾਠ ਚੱਲ ਰਿਹਾ, ਤੇ ਦੂਸਰੇ ਪਾਸੇ ਕੋਈ ਮੋਹਰੇ ਚੁਣੌਤੀ ਵੀ ਨਹੀਂ। ਜੇ ਹੋਵੇ ਵੀ ਚੁਣੌਤੀ ਤੇ ਐਗਜ਼ੈਕਟਿਵ ਮੈਜਿਸਟ੍ਰੇਟ ਨੇ ਹੁਕਮ ਦੇਣਾ ਹੁੰਦਾ ਕਿ ਗੋਲੀ ਚਲਾਈ ਜਾ ਸਕਦੀ ਆ। ਸੈਲਫ ਡਿਫੈਂਸ ਦੇ ਵਿੱਚ ਵੀ ਗੋਲੀ ਇਹਨਾਂ ਹਾਲਾਤਾਂ 'ਚ ਨਹੀਂ ਚਲਾਈ ਜਾ ਸਕਦੀ। ਇਹ ਸਾਡੇ ਸਵਾਲ ਸੀ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਆ, ਉਹਨੇ ਜਾ ਕੇ ਸਾਰੇ ਰੱਖੇ ਉਹਨਾਂ ਦੇ ਮੂਹਰੇ, ਔਰ ਉਹਨਾਂ ਦੇ ਮੂਹਰੇ ਰੱਖ ਕੇ ਉਹਨਾਂ ਤੋਂ ਸਵਾਲ ਐਡਮਿਨਿਸਟ੍ਰੇਸ਼ਨ ਤੋਂ ਵੀ ਪੁੱਛੇ। ਐਡਮਿਨਿਸਟ੍ਰੇਸ਼ਨ ਨੇ ਮੂੰਹ 'ਚ ਚੁੱਪਾ ਪਾ ਲਿਆ, ਪਹਿਲੀ ਜੀ ਸਾਡੀ ਇਨਕੁਆਇਰੀ ਚੱਲਦੀ ਆ। ਆ ਕਿੰਨਾ ਚਿਰ ਹੋ ਗਿਆ, ਫਿਰ ਆਪਾਂ ਲਾਈਏ ਪਈ ਇੱਦਾਂ, ਫਿਰ ਜਿਹੜਾ ਮਰਜ਼ੀ ਆਪਣੇ ਜਾ ਕੇ ਪੁਲਿਸ ਜਾਇਆ ਕਰੂਗੀ, ਇੱਕ ਦੇ ਚਰਦਿਆ ਕਰਨਗੇ। ਸ਼੍ਰੋਮਣੀ ਕਮੇਟੀ ਦਾ ਬਣੀ ਨਾ ਕਾਰਜਾਂ ਨੂੰ ਸੀ, ਨਹੀਂ ਤਾਂ ਗੋਲੀਆਂ ਖਾ ਕੇ ਬਣਾਈ ਆ ਵੀ ਕਬਜ਼ਿਆਂ ਦਾ ਝਗੜਾ ਨਾ ਜਾਂ ਪ੍ਰਬੰਧਾ ਕਬਜ਼ਿਆਂ ਦਾ ਝਗੜਾ ਨਾ ਪਵੇ, ਇਹੋ ਹੀ ਝਗੜਾ ਸੀ ਨਾ। ਤੇ ਜੇ ਫਿਰ ਆਪਾਂ ਇਹੋ ਹੀ ਕੰਮ ਕਰੀ ਜਾਣਾ ਵੀ ਆਪਾਂ ਇੱਕ ਬੇਅਦਬੀ ਨੂੰ ਪੰਦਰਾਂ ਦੀ ਬੇਅਦਬੀ ਨਾਲ ਜੋੜ ਕੇ ਉਸ ਗੱਲ ਦੇ ਵਿੱਚ ਦੇਖੀ ਜਾਈਏ, ਠੀਕ ਆ, ਉਹ ਬਹੁਤ ਵੱਡੀ ਬੇਅਦਬੀ ਸੀ, ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਆ ਜਿਹੜਾ ਹੁਣ ਚੱਲ ਰਿਹਾ ਧੰਦੂ ਪਾੜਾ, ਇਹਨੂੰ ਕੀ ਆਪਾਂ ਨੱਥ ਪਾਉਣ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ ਜਾਂ ਆਪਾਂ ਇਹਨੂੰ ਨੱਥ ਨਹੀਂ ਇਹਦੇ ਵਿੱਚ ਪਾਵਾਂਗੇ? ਸੋ ਇਹ ਸਵਾਲ ਸੀ ਜਿਹੜੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਨੇ ਬੈਠ ਕੇ ਉੱਤੇ ਹੱਲ ਕੀਤੇ ਸੀ। ਹੁਣ ਮੈਂ ਇੱਕ ਥੋੜ੍ਹੀ ਜਿਹੀ ਤੁਹਾਨੂੰ ਅਰਜ਼ ਹੋਰ ਵੀ ਕਰਨੀ ਚਾਹੁੰਦਾ। ਆ ਪਿਛਲੇ ਦਿਨੀ ਭਗਵੰਤ ਮਾਨ ਨੇ ਇੱਕ ਟਵੀਟ ਪਾਇਆ, ਉਹਦੀ ਆਪਾਂ ਹੁਣ ਲੈਂਗੁਏਜ ਦੇਖਣੀ ਪਊਗੀ। ਹਰਜਿੰਦਰ ਸਿੰਘ ਧਾਮੀ ਮੁੱਢੋਂ ਹੀ ਅਕਾਲੀ ਆ, ਜ਼ਿਲ੍ਹੇ ਖਾੜਕੂਵਾਦ ਦਾ ਸਮਾਂ ਸੀ, ਮੈਂ ਹੁਣ ਪਿੱਛੇ ਨੂੰ ਨਹੀਂ ਚਲਾਉਣਾ ਚਾਹੁੰਦਾ, ਉਦੋਂ ਵੀ ਮੈਂ ਅਕਾਲੀ ਸੀ ਤੇ ਅੱਜ ਵੀ ਅਕਾਲੀ ਆ, ਮੈਂ ਛਾਤੀ ਚੌੜੀ ਕਰਕੇ ਕਹਿੰਦਾ ਆ ਸਾਰੇ ਅਕਾਲੀ ਬੈਠੇ, ਤੁਸੀਂ ਸਾਰੇ ਅਕਾਲੀ ਨਹੀਂ ਗੇ, ਤੁਸੀਂ ਸਾਰੇ ਅਕਾਲੀ ਆ। ਤੇ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ 'ਚ ਵਖਰੇਵਾਂ ਨਹੀਂ ਕੋਈ ਵੀ, ਇਹ ਸਰਕਾਰ ਦੀ ਇੱਕ ਚਾਲ ਆ ਬਹੁਤ ਵੱਡੀ।
ਸਤਿ ਸ੍ਰੀ ਅਕਾਲ।
ਹਰ ਇੱਕ ਪੱਖ ਵੀ ਨਹੀਂ ਸ਼੍ਰੋਮਣੀ ਕਮੇਟੀ ਵੱਖਰੀ, ਕੋਈ ਵੱਖਰੀ ਨਹੀਂ। ਵੀਹ ਸੌ ਬਾਈ ਦੇ ਵਿੱਚ ਜਦੋਂ ਗੁਰੂ ਕੇ ਬਾਗ ਦਾ ਮੋਰਚਾ ਜਿੱਤਿਆ, ਸਭ ਤੋਂ ਪਹਿਲਾਂ ਐਗਜ਼ੈਕਟਿਵ ਐਡਹੌਕ ਨੇ ਮਤਾ ਕੀ ਪਾਇਆ ਸੀ? ਅਕਾਲੀ ਦਲ ਦਾ ਧੰਨਵਾਦ ਕੀਤਾ ਸੀ। ਆਪਾਂ ਪਿਛੋਕੜ ਭੁੱਲ ਗਏ ਆਪਣਾ ਸਾਰੇ। ਅਕਾਲੀ ਅਸੀਂ ਅਕਾਲੀ ਲਿਖਦਾ ਕੀ ਆ? ਸ਼੍ਰੀ ਸਰਦਾਰ ਨਹੀਂ ਲਿਖਦਾ, ਸ਼੍ਰੀ ਹਰਜਿੰਦਰ ਹੋਏ ਗਾਹਾਂ ਸਿੰਘ ਨਹੀਂ ਲਿਖਦਾ, ਧਾਮੀ, ਤੇ ਪਿੱਛੇ ਵਲੰਟੀਅਰ ਅਕਾਲੀ ਦਲ ਤੇ ਬ੍ਰੈਕਟ ਦੇ ਵਿੱਚ ਐਸਜੀਪੀਸੀ। ਤੇ ਮੈਂ ਪੁੱਛਦਾ, ਮੈਂ ਮੈਂ ਤਾਂ ਅੱਜ ਵੀ ਕਹਿੰਦਾ ਮੈਂ ਅਕਾਲੀ ਦਲ ਦੀ, ਮੈਂ ਹਰ ਇੱਕ ਉਹਨਾਂ ਦੀ ਪਾਲਿਸੀ ਤੇ ਖੜਾ, ਮੈਂ ਕਿਉਂ ਨਾ ਖੜਾ ਹੋਊਗਾ? ਕੌਣ ਖੜਾ ਹੋਊਗਾ? ਜੇ ਪ੍ਰਧਾਨ ਸ਼੍ਰੋਮਣੀ ਕਮੇਟੀ ਨਹੀਂ ਖੜਾ ਹੋਊਗਾ ਅਕਾਲੀ ਦਲ ਲਈ, ਜਾਂ ਤੁਸੀਂ ਮੈਂਬਰ ਨਹੀਂ ਖੜੇ, ਫਿਰ ਕਿਹੜਾ ਖੜਾ ਹੋਊਗਾ? ਇਹ ਇੱਕ ਵੰਡੀ ਪਾਉਣ ਦਾ ਕੋਝਾ ਯਤਨ ਆ ਜਿਹੜਾ ਸੂਈਆਂ ਲਾ ਲਾ ਦੇਖ ਰਹੇ ਆ। ਤੇ ਅਸੀਂ ਤਾਂ ਪਹਿਲਾਂ ਜਦ ਕੁਛ ਵੀ ਨਹੀਂ ਸੀਗੇ ਤਦ ਵੀ ਅਕਾਲੀ ਸੀ, ਤਦ ਵੀ ਅਸੀਂ ਪਿੰਡੇ ਤੇ ਹੰਢਾਇਆ ਸਾਰਾ ਕੁਝ, ਤੇ ਹੁਣ ਵੀ ਕੋਈ ਇਦਾਂ ਦੀ ਦਿੱਕਤ ਨਹੀਂ। ਪਰ ਮੈਂ ਇੱਕ ਬੇਨਤੀ ਸਾਰਿਆਂ ਨੂੰ ਸਿਮਰ ਕਰਨੀ ਚਾਹੁੰਦਾ ਕਿ ਆਪਾਂ ਜਿਹੜੇ ਬੇਅਦਬੀ ਹੁੰਦੀ ਡਟ ਕੇ ਖੜੇ ਹੋਈਏ।
ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਪਹਿਲੀਆਂ ਜਿਹੜੀਆਂ ਕਰ ਗਈਆਂ ਉਸੇ ਪੱਖ ਦੇ ਵਿੱਚ ਸੱਤ ਸਾਲ ਨਹੀਂ, ਪੰਦਰਾਂ ਨੌ ਸਾਲ ਹੋ ਗਏ, ਆ ਚੌਵੀ ਆ ਗਿਆ। ਤੇ ਆਪਾਂ ਠੀਕ ਉਹ ਵੀ ਵੱਡੀ ਗਲਤੀ ਸੀ, ਪਰ ਆਹ ਜਿਹੜਾ ਹੁਣ ਚੱਲ ਰਿਹਾ ਫਿਰ ਇਹਨੂੰ ਆਪਾਂ ਫਿਰ ਠੀਕ ਕਹੀ ਜਾਈਏ ਵੀ ਹੁਣ ਦੀਆਂ ਸਰਕਾਰਾਂ ਜੋ ਕਰਦੀਆਂ ਠੀਕ ਕਰਦੀਆਂ। ਕਿਉਂ ਨਹੀਂ ਡੀਐਨਏ ਟੈਸਟ ਕਰਾਇਆ ਉਦੋਂ ਵੇਲੇ ਕਾਂਗਰਸ ਦੀ ਸਰਕਾਰ ਸੀ ਜਿਹੜੇ ਸੱਚਖੰਡ ਦੇ ਵਿੱਚੋਂ ਚੱਕ ਕੇ ਲਗਾਏ ਸੀ, ਅੱਜ ਤੱਕ ਕੋਈ ਖੁਰਾ ਖੋਜ ਲੱਭਾ ਉਹਦਾ? ਤੇ ਇਹ ਆਹ ਹੁਣ ਵੀ ਜਿਹੜਾ ਯਤਨ ਕਰ ਰਹੇ ਵੀ ਹੁਣ ਉੱਥੇ ਵੱਡਾ ਸਵਾਲ ਖੜਾ ਕਰ ਦਿੱਤਾ, ਹੁਣ ਵੱਡਾ ਸਵਾਲ ਸਰਕਾਰ ਜਵਾਬ ਦੇਵੇ ਵੀ ਕਿਹਦੇ ਕਹੇ ਤੇ ਗੋਲੀ ਚੱਲੀ, ਕਿਹਦੇ ਕਹੇ ਤੇ ਪੁਲਿਸ ਅੰਦਰ ਗਈ, ਕਿਹਦੇ ਕਹੇ ਤੇ ਬੇਅਦਬੀ ਬੂਟਾਂ ਸਮੇਤ ਉੱਥੇ ਕੀਤੀ ਆ। ਸੋ ਇਹ ਅੱਜ ਦੇ ਸਵਾਲ ਆ। ਇਹ ਵਿਸ਼ੇਸ਼ ਇਜਲਾਸ ਇਸ ਕਰਕੇ ਸੱਦਿਆ ਸੀ ਕਿ ਤਾਂ ਕਿ ਮੌਕੇ ਦੀ ਸਰਕਾਰ ਦੀਆਂ ਅੱਖਾਂ ਖੁੱਲਣ ਕਿ ਤੁਹਾਨੂੰ ਇਹ ਠੇਕਾ ਨਹੀਂ ਵੀ ਤੁਸੀਂ ਗੁਰੂ ਘਰ ਦੇ ਵਿੱਚ ਸਿੱਧੇ ਜਾ ਕੇ, ਉਹ ਵੀ ਗੁਰੂ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਪਹਿਲਾਂ ਬਗੈਰ ਕਿਸੇ ਕਾਰਨ ਤੋਂ ਗੋਲੀਆਂ ਚਲਾ ਕੇ ਵੱਡੀ ਵੱਡੀ ਬੇਅਦਬੀ ਕਰੋ। ਇਹ ਖਾਲਸੇ ਦਾ ਦਸਤੂਰ ਨਹੀਂ ਰਿਹਾ। ਖਾਲਸਾ ਤਾਂ ਉਦੋਂ ਵੀ ਇਹ ਮਹਾਂਤੀਵਾਦ ਨੂੰ ਰੋਕਣ ਦੇ ਵਿੱਚ ਗੋਲੀਆਂ ਖਾ ਕੇ ਸ਼੍ਰੋਮਣੀ ਕਮੇਟੀ ਨੂੰ ਹੋਂਦ ਉਪਜ ਵਿੱਚ ਲਿਆਂਦਾ ਸੀ ਸਾਡੇ ਬਜ਼ੁਰਗਾਂ ਨੇ। ਸੋ ਆਪਾਂ ਤਕੜੇ ਹੋ ਕੇ ਇਹ ਜਿਹੜੇ ਮੈਂ ਸਾਰੀ ਕੌਮ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਠੀਕ ਆ ਮੇਰੇ 'ਚ ਕੋਈ ਅਵਗੁਣ ਹੋਊਗਾ, ਆ ਮੈਂਬਰਾਂ 'ਚ ਕੋਈ ਅਵਗੁਣ ਹੋਊਗਾ, ਚੋਣਾਂ ਆਉਂਦੀਆਂ ਸਾਰੇ ਚੁਣ ਕੇ ਆਉਂਦੇ ਆ, ਪਰ ਆਪਾਂ ਇੱਕ ਸਿਧਾਂਤ ਜਿਹੜਾ ਗੁਰੂ ਸਿਧਾਂਤ ਆ, ਗੁਰ ਕੀ ਬਾਣੀ ਦਾ ਨਿਰਾਦਰ ਕਰਨ ਵਾਲੇ, ਉਸ ਸਿਧਾਂਤ ਤੇ ਤਾਂ ਕਮ ਸੇ ਕਮ ਇਕੱਤਰ ਹੋਈਏ। ਸੋ ਮੈਂ ਇੱਕ ਹੋਰ ਤੁਹਾਡੇ ਨਾਲ ਛੋਟੀ ਜਿਹੀ ਸਾਂਝ ਪਾ ਕੇ ਤੁਹਾਤੋਂ ਫਿਰ ਬੁਲਾਰਿਆਂ ਨੇ ਸਾਰੀ ਗੱਲ ਕਰ ਲੈਣੀ ਆ। ਆ ਪਿਛਲੇ ਸਮੇਂ ਦੌਰਾਨ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਤਿਕਾਰਯੋਗ ਜਥੇਦਾਰ ਸਾਹਿਬ, ਉਹਨਾਂ ਦਾ ਕਿਉਂਕਿ ਉਹ ਰਿਪੋਰਟ ਜਿਹੜੀ ਉਹ ਨਸ਼ਰ ਹੋਈ, ਉਹ ਕਿਉਂਕਿ ਚੱਲੇ ਉਹ ਆ ਸਾਰੇ ਕਰ ਰਹੇ ਆ। ਅਸੀਂ ਮੰਨ ਲਓ ਅਸੀਂ ਕਹਿਣ ਤੋਂ ਭਾਵ ਆ ਸਾਰਾ ਹਾਊਸ ਇਹ ਅੱਜ ਵੀ ਉਸ ਪਰਿਵਾਰ ਦੇ ਨਾਲ ਖੜੇ ਆ। ਬਣਦੀ ਕਾਰਵਾਈ ਜਿਹੜੀ ਉਹ ਤੁਹਾਨੂੰ ਆਪਣੇ ਸਿਆਲਕਾ ਸਾਹਿਬ ਦੱਸਣਗੇ, ਭਗਵਾਨ ਸਿੰਘ ਹੋਣੀ। ਕੋਈ ਵੀ ਕਾਰਜ ਹੋਵੇ ਜਿੱਥੇ ਕਿਤੇ ਤੁਹਾਨੂੰ ਲੱਗਦਾ ਸ਼੍ਰੋਮਣੀ ਕਮੇਟੀ ਫਰਜ਼ਾਂ ਦੀ ਨਹੀਂ ਪੂਰਤੀ ਕਰਦੀ, ਮੇਰੇ ਕੰਨ 'ਚ ਨਹੀਂ ਦੱਸ ਦਿਆ ਕਰੋ, ਅਸੀਂ ਤੁਹਾਡੇ ਨਾਲ ਆ। ਸੋ ਇੰਨੀ ਬੇਨਤੀ ਕਰਕੇ ਮੈਂ ਤੁਹਾਤੋਂ, ਕਿਉਂਕਿ ਪਹਿਲਾਂ ਦਸ ਮਿੰਟ ਤਾਂ ਬੋਲ ਗਿਆ, ਕਈ ਵਾਰੀ ਆਪਾਂ ਲਪੇਟ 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 ਕੇ ਸਾਰੀਆਂ ਗੱਲਾਂ ਐਵੇਂ ਦੀਆਂ ਕਰ ਜਾਂਦੇ ਆ। ਆਹ ਮਤੇ ਜਿਹੜੇ ਆ ਇਹ ਤੁਹਾਡੇ ਗਜਟ ਦੇ ਵਿੱਚ ਛਪੇ ਹੋ ਆ, ਇਸ ਕਰਕੇ ਬਾਰ-ਬਾਰ ਮੈਂ ਕਹਿੰਦਾ ਵੀ ਆਪਾਂ ਹੁਣ ਪੁਰਾਣੀ ਕਹਾਣੀ ਰਿਪੀਟ ਕਰ ਕਰਕੇ ਦੁਸ਼ਮਣ ਨੂੰ ਸਹਿ ਨਾ ਦਈਏ ਕਿ ਦੁਸ਼ਮਣ ਆ ਕੇ ਸਾਡੇ ਘਰੇ ਵੜੀ ਜਾਵੇ। ਇਸ ਕਰਕੇ ਹੁਣ ਮੈਂ ਆਪਣੇ ਪ੍ਰਤਾਪ ਸਿੰਘ ਨੂੰ ਕਹੂੰਗਾ ਵੀ ਜਿਹੜੇ ਬੁਲਾਰੇ ਆ ਉਹ ਆਪਣੇ ਆਪਣੇ ਮੁਤਫਿਕ ਜਾਏ। ਇੱਕ ਨੁਕਾਤੀ ਅੱਜ ਦਾ ਪ੍ਰੋਗਰਾਮ ਆ, ਉਹ ਤੇ ਆਪਾਂ ਵੀ ਹੁਣ ਕੀ ਹੋਣਾ ਚਾਹੀਦਾ, ਕੀ ਕਰਨਾ ਚਾਹੀਦਾ, ਉਹਦੇ ਤੇ ਆਪਾਂ ਆਪਣੇ ਜਿਹੜੇ ਆ ਵਿਚਾਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਜਿਹੜੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਆ, ਉਚੇਚੇ ਤੌਰ ਤੇ ਪਹੁੰਚੇ ਆ, ਧੰਨਵਾਦ।
ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਹੜੇ ਸਿੰਘ ਸਾਹਿਬ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ, ਉਹ ਵੀ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਮੈਂਬਰਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਠੰਡ ਵੀ ਸੀ ਤੇ ਇਹ ਮੈਂ ਬੇਨਤੀ ਕੀਤੀ ਸੀ ਕਿ ਵਿਸ਼ੇਸ਼ ਸ- ਇਕੱਤਰਤਾ ਦੇ ਵਿੱਚ ਸਾਰੇ ਆ ਕੇ ਜ਼ਰੂਰ ਹਾਜ਼ਰ ਹਾਜ਼ਰੀ ਭਰਿਓ। ਸੋ ਅਗਾਂਹ ਦੀ ਕਾਰਵਾਈ ਪ੍ਰਤਾਪ ਸਿੰਘ ਨੂੰ ਬੇਨਤੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।